ਆਪਣੇ ਵੇਟਰ ਬੁਲਾਏ, ਲੇਡੀਜ਼ ਜੈਂਟਸ ਦੋਨੇ ਹੀ, ਠੀਕ ਹੈ। ਐਨ ਹੁਣ ਵਧੀਆ ਤਰੀਕੇ ਨਾਲ ਕੀਤਾ, ਬਰਥਡੇ ਮਨਾਇਆ ਆਪਣਾ, ਮੈਂ ਖੁਸ਼ ਹਾਂ।
ਤੁਹਾਨੂੰ ਤੁਹਾਨੂੰ ਖੁਸ਼ੀ ਮਿਲਦੀ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮੈਨੂੰ ਤਾਂ, ਬਹੁਤ ਵਧੀਆ ਲੱਗਿਆ। ਤਿੰਨ ਸੌ ਜਗ੍ਹਾ ਹਜ਼ਾਰ ਬੰਦਾ ਇਕੱਠਾ ਹੋਇਆ, ਆਪਾਂ ਐਟ ਏ ਟਾਈਮ ਅਰੇਂਜਮੈਂਟ ਕੀਤਾ। ਇਕਵੰਜਾ ਇਕਵੰਜਾ ਸੌ ਨਾਮ ਕੱਢਿਆ ਜੀ, ਠੀਕ ਹੈ। ਉਸ ਤੋਂ ਬਾਅਦ ਮੈਂ ਕੱਢਿਆ ਕੀ ਇਹਦੇ ਨਾਲ ਇੱਦਾਂ ਆਹ ਕੀ ਕਹਿੰਦੇ ਆ, ਆਹ ਕੰਬਲ ਕੱਢਿਆ ਜੀ, ਡੇਢ ਸੌ ਕੰਬਲ ਮੰਗਾਇਆ ਸੀ ਜੀ, ਉਹ ਵੰਡਤਾ, ਠੀਕ ਹੈ। ਇਹ ਘੱਟੋ ਘੱਟ ਹਜ਼ਾਰ ਬੰਦਾ ਇਕੱਠਾ ਹੋਇਆ, ਠੀਕ ਹੈ।
ਅੱਛਾ ਜੀ।
ਪਰ ਮੈਨੂੰ ਖੁਸ਼ੀ ਹੋਈ, ਮੈਂ ਨਾਲ ਹੀ ਉਸ ਵੇਲੇ ਅਰੇਂਜਮੈਂਟ ਜ਼ਿਆਦਾ ਕਰਾਤਾ।
ਲੋਕੀ ਅੱਜ ਕੱਲ੍ਹ ਦੇਖੀ ਜਾਂਦਾ ਕਿ ਮੋਲਾਂ 'ਚ ਆਪਣੇ ਪਰਿਵਾਰ ਨਾਲ, ਯਾਰਾਂ ਦੋਸਤਾਂ ਨਾਲ ਵੱਡਾ ਵੱਡਾ ਫੰਕਸ਼ਨ ਕਰਦੇ, ਤੁਸੀਂ ਗਰੀਬ ਬੰਦਿਆਂ ਨਾਲ ਮਨਾ ਰਹੇ ਹੋ।
ਭਾਈ ਮੇਰਾ ਬਸ ਇਹੀ ਸ਼ੌਂਕ ਆ, ਮੈਨੂੰ ਇਹਨਾਂ ਨਾਲ ਖੁਸ਼ੀ ਮਿਲਦੀ ਹੈ।
ਅੱਛਾ, ਇਹਨਾਂ ਨਾਲ ਖੁਸ਼ੀ ਮਿਲਦੀ ਹੈ।
ਹਾਂਜੀ ਹਾਂਜੀ, ਪਰਮਾਤਮਾ ਉੱਦਾਂ ਹੀ ਕਰਦਾ ਵਾ ਜਿੱਦਾਂ ਬਹੁਤ ਵਧੀਆ।
ਭਾਜੀ, ਕੱਲ੍ਹ ਤੋਂ ਰਾਤ ਦੀ ਇਹਨਾਂ ਦੀ ਸੇਵਾ 'ਚ ਲੱਗੇ ਹੋਏ ਆ। ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀ ਵੀ ਆਪਣੇ ਆਟੋ ਕਰਕੇ ਆਓਗੇ ਤੇ ਇੱਥੇ ਕਿਰਾਏ ਦਿੱਤੇ ਜਾਣਗੇ।
ਅੱਛਾ ਜੀ।
ਅਸੀਂ ਸਾਰਿਆਂ ਨੂੰ, ਜਿੰਨੇ ਵੀ ਆਟੋ ਆਏ ਆ, ਸਾਰੇ ਵਾਲਿਆਂ ਨੂੰ ਕਿਰਾਇਆ ਅਸੀਂ ਆਪਣੇ ਦਿੱਤਾ ਵਾ।
ਅੱਛਾ।
ਜਿੰਨੇ ਵੀ ਨਾਮ ਕੱਢੇ ਨੇ, ਸਾਰਿਆਂ ਤੋਂ ਵਾਪਸ ਕਾਰਡ ਲੈ ਕੇ ਉਹਨਾਂ ਦੇ ਨਾਮ ਕੱਢੇ ਗਏ ਨੇ ਤੇ ਇਹਨਾਂ ਦਾ ਰੋਟੀ ਪਾਣੀ ਦਾ ਇੰਤਜ਼ਾਮ ਸਾਰਾ ਬਾਹਰ ਚੱਲਦਾ ਪਿਆ ਵਾ।
ਸ਼ੰਕਰ ਨੰਦ ਜੀ।
ਤੇ ਭਾਜੀ, ਅੱਜ ਤੁਸੀਂ ਜਨਮ ਦਿਨ ਮਨਾ ਰਹੇ ਹੋ ਗਰੀਬਾਂ ਨਾਲ, ਕੀ ਕਹਿਣਾ ਚਾਹੋਗੇ?
ਭਾਜੀ ਮੈਂ ਨਾ ਤਿੰਨ ਸੌ ਕਾਰਡ ਛਪਾਇਆ ਸੀਗਾ ਆ, ਨਾਲ ਮੈਂ ਆਹ ਦੇਖੋ ਆਹ ਰੱਖਿਆ ਸੀ ਨਾਮ, ਆਹ ਦੇਖੋ ਆਹ ਕਾਰਡ ਦੇ ਉੱਤੇ ਨਾਮ, ਇਕਵੰਜਾ ਇਕਵੰਜਾ ਸੌ ਨਾਮ ਕੱਢਿਆ ਜੀ, ਠੀਕ ਹੈ।
ਅੱਛਾ।
ਉਸ ਤੋਂ ਬਾਅਦ ਮੈਂ ਕੱਢਿਆ ਕੀ ਇਹਦੇ ਨਾਲ ਇੱਦਾਂ ਆਹ ਕੀ ਕਹਿੰਦੇ ਆ, ਆਹ ਕੰਬਲ ਕੱਢਿਆ ਜੀ, ਡੇਢ ਸੌ ਕੰਬਲ ਮੰਗਾਇਆ ਸੀ ਜੀ, ਤੇ ਉਹ ਵੰਡਤਾ, ਠੀਕ ਹੈ। ਇਹ ਘੱਟੋ ਘੱਟ ਹਜ਼ਾਰ ਬੰਦਾ ਇਕੱਠਾ ਹੋਇਆ, ਠੀਕ ਹੈ।
ਅੱਛਾ ਜੀ।
ਪਰ ਮੈਨੂੰ ਖੁਸ਼ੀ ਹੋਈ, ਮੈਂ ਨਾਲ ਹੀ ਉਸੇ ਵੇਲੇ ਅਰੇਂਜਮੈਂਟ ਜ਼ਿਆਦਾ ਕਰਾਤਾ, ਠੀਕ ਹੈ।
ਅੱਛਾ ਜੀ।
ਚਲੋ ਵਧੀਆ, ਜੋ ਜੋ ਵੀ ਹੋ ਗਿਆ ਬਹੁਤ ਵਧੀਆ ਹੋਇਆ, ਠੀਕ ਹੈ ਜੀ।
ਅੱਛਾ ਜੀ।
ਤੇ ਮੈਨੂੰ ਖੁਸ਼ੀ ਹੈ ਪੂਰੀ, ਆ ਵੀ ਖੁਸ਼ ਆ, ਪੁੱਛ ਲਓ ਅੰਦਰ ਜਾ ਕੇ।
ਇਹ ਪਿਛਲੀ ਵਾਰ ਵੀ ਤੁਸੀਂ ਮਾਲ ਦੇ ਵਿੱਚ ਲੈ ਕੇ ਗਏ ਸੀ, ਐਤਕੀ?
ਤਾਂ ਪਿਛਲੀ ਵਾਰੀ ਮੈਂ ਮਾਲ 'ਚ ਨਾ ਇਹਨਾਂ ਨੂੰ ਫਿਲਮ ਦਿਖਾਈ ਸੀ ਫਾਈਟਰ, ਠੀਕ ਹੈ, ਸਾਰਿਆਂ ਨੂੰ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਕੀ ਇਹਦਾ ਨਾਲ ਇੱਦਾਂ ਆਹ ਰੋਟੀ ਰੂਟੀ ਕੀਤੀ ਸੀ, ਉਹ ਰੋਟੀ ਰੂਟੀ ਉਦੋਂ ਮੈਨੂੰ ਮਜ਼ਾ ਜਿਹਾ ਨਹੀਂ ਆਇਆ, ਠੀਕ ਹੈ।
ਅੱਛਾ।
ਉਹ ਜਿਹੜੇ ਉੱਥੇ ਜਿਹੜੇ ਚਾਹ ਕੌਫੀ ਪਿਆਉਣ ਵਾਲੇ ਮੈਨੂੰ ਬੰਦੇ ਵੇਟਰ ਵਧੀਆ, ਮੈਂ ਆਪਣੇ ਵੇਟਰ ਬੁਲਾਏ, ਲੇਡੀਜ਼ ਜੈਂਟਸ ਦੋਨੇ ਹੀ, ਠੀਕ ਹੈ।
ਅੱਛਾ। ਅੱਛਾ ਜੀ।
ਐਨ ਹੁਣ ਵਧੀਆ ਤਰੀਕੇ ਨਾਲ ਕੀਤਾ, ਬਰਥਡੇ ਮਨਾਇਆ ਆਪਣਾ, ਮੈਂ ਖੁਸ਼ ਹਾਂ।
ਤੁਹਾਨੂੰ ਤੁਹਾਨੂੰ ਖੁਸ਼ੀ ਮਿਲਦੀ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮੈਨੂੰ ਤਾਂ, ਬਹੁਤ ਵਧੀਆ ਲੱਗਿਆ। ਤਿੰਨ ਸੌ ਜਗ੍ਹਾ ਹਜ਼ਾਰ ਬੰਦਾ ਇਕੱਠਾ ਹੋਇਆ, ਆਪਾਂ ਐਟ ਏ ਟਾਈਮ ਅਰੇਂਜਮੈਂਟ ਕੀਤਾ ਜੀ।
ਪਰ ਲੋਕੀ ਅੱਜ ਕੱਲ੍ਹ ਦੇਖੀ ਜਾਂਦਾ ਕਿ ਮੋਲਾਂ 'ਚ ਆਪਣੇ ਪਰਿਵਾਰ ਨਾਲ, ਯਾਰਾਂ ਦੋਸਤਾਂ ਨਾਲ ਵੱਡਾ ਵੱਡਾ ਫੰਕਸ਼ਨ ਕਰਦੇ, ਤੁਸੀਂ ਗਰੀਬ ਬੰਦਿਆਂ ਨਾਲ ਮਨਾ ਰਹੇ ਹੋ।
ਉਹ ਭਾਈ ਮੇਰਾ ਬਸ ਇਹੀ ਸ਼ੌਂਕ ਆ, ਮੈਨੂੰ ਇਹਨਾਂ ਨਾਲ ਖੁਸ਼ੀ ਮਿਲਦੀ ਹੈ।
ਅੱਛਾ, ਇਹਨਾਂ ਨਾਲ ਖੁਸ਼ੀ ਮਿਲਦੀ ਹੈ।
ਹਾਂਜੀ ਹਾਂਜੀ, ਪਰਮਾਤਮਾ ਉੱਦਾਂ ਹੀ ਕਰਦਾ ਵਾ ਜਿੱਦਾਂ ਬਹੁਤ ਵਧੀਆ।
ਤੇ ਭਾਜੀ, ਕੱਲ੍ਹ ਤੋਂ ਰਾਤ ਦੀ ਇਹਨਾਂ ਦੀ ਸੇਵਾ 'ਚ ਲੱਗੇ ਹੋਏ ਆ। ਮਤਲਬ ਸਵੇਰ ਦੇ ਮਾਰਨਿੰਗ ਦੇ ਅਸੀਂ ਨੌ ਵਜੇ, ਅੱਠ ਵਜੇ ਦੇ ਪਹੁੰਚੇ ਹੋਏ ਆ, ਕਿਉਂਕਿ ਪਬਲਿਕ ਹੀ ਇੰਨੀ ਕੁ ਇਕੱਠੀ ਹੋ ਗਈ ਆ ਕਿ ਪੁੱਛੋ ਨਾ, ਕਿਉਂਕਿ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਸੀ ਵੀ ਆਪਣੇ ਆਟੋ ਕਰਕੇ ਆਓਗੇ ਤੇ ਇੱਥੇ ਕਿਰਾਏ ਦਿੱਤੇ ਜਾਣਗੇ।
ਅੱਛਾ ਜੀ।
ਅਸੀਂ ਸਾਰਿਆਂ ਨੂੰ, ਜਿੰਨੇ ਵੀ ਆਟੋ ਆਏ ਆ, ਸਾਰੇ ਵਾਲਿਆਂ ਨੂੰ ਕਿਰਾਇਆ ਅਸੀਂ ਆਪਣੇ ਦਿੱਤਾ ਵਾ।
ਅੱਛਾ।
ਜਿੰਨੇ ਵੀ ਨਾਮ ਕੱਢੇ ਨੇ, ਸਾਰਿਆਂ ਤੋਂ ਵਾਪਸ ਕਾਰਡ ਲੈ ਕੇ ਉਹਨਾਂ ਦੇ ਨਾਮ ਕੱਢੇ ਗਏ ਨੇ ਤੇ ਇਹਨਾਂ ਦਾ ਰੋਟੀ ਪਾਣੀ ਦਾ ਇੰਤਜ਼ਾਮ ਸਾਰਾ ਬਾਹਰ ਚੱਲਦਾ ਪਿਆ ਵਾ।
ਅੱਛਾ ਜੀ।
ਕਿਉਂਕਿ ਦੇਖੋ, ਆਪਾਂ ਇੱਕ ਬੰਦੇ ਨੂੰ ਕਾਰਡ ਦੇਵਾਂਗੇ, ਨਾਲ ਦਸ ਬੰਦੇ ਜ਼ਰੂਰ ਆਉਂਦੇ ਆ।
ਠੀਕ ਹੈ।
ਵੀ ਸੱਦਾ ਚਲੋ ਸਾਰਿਆਂ ਨੂੰ ਗਰੀਬ ਲੋਕਾਂ ਨੂੰ ਸੀਗਾ, ਜਗ੍ਹਾ ਘੱਟ ਗਈ ਭਾਜੀ, ਬਹੁਤ ਜ਼ਿਆਦਾ ਰਸ਼ ਬਾਹਰ ਪਿਆ ਹੋਇਆ, ਇਸ ਕਰਕੇ।
ਤੁਸੀਂ ਅਰੇਂਜਮੈਂਟ ਪਹਿਲਾਂ ਹੀ ਵਧਾ ਲਿਆ ਸੀ।
ਹਾਂਜੀ, ਅਰੇਂਜਮੈਂਟ ਫਿਰ ਅਸੀਂ ਦੁਬਾਰਾ ਤੋਂ ਹਲਵਾਈਆਂ ਨੂੰ ਕੀਤਾ ਵੀ ਦੁਬਾਰਾ ਅਰੇਂਜਮੈਂਟ ਵਧਾਇਆ ਅਤੇ ਹਲੇ ਵੀ ਪਬਲਿਕ ਬਾਹਰ ਬਹੁਤ ਬੈਠੀ ਆ। ਅਤੇ ਇਕਵੰਜਾ ਇਕਵੰਜਾ ਸੌ ਦੇ ਵੀ ਨਾਮ ਕੱਢੇ ਨੇ, ਕੰਬਲ ਕੱਢੇ ਨੇ, ਤਿੰਨ ਸੌ ਕੰਬਲ ਸੀ, ਉਹ ਵੰਡ ਚੁੱਕੇ ਆ ਅਸੀਂ।
ਠੀਕ। ਅੱਛਾ ਜੀ।
ਅਤੇ ਭਾਈ ਨੇ ਉਹਨਾਂ ਨੂੰ ਹਲੇ ਮਤਲਬ ਹੋਰ ਵੀ ਕੁਛ ਕੈਸ਼ ਵੰਡਣਾ ਵਾ ਅਤੇ ਲੇਕਿਨ ਪਬਲਿਕ ਬਹੁਤ ਜ਼ਿਆਦਾ ਬਾਹਰ, ਬਹੁਤ ਜ਼ਿਆਦਾ ਪਬਲਿਕ ਆ
ਕੈਸ਼ ਰਾਸ਼ੀ ਦਿੱਤੀ ਪੱਚੀ।
ਲੋਕ ਹੋ ਗਏ।
ਚੁੱਕੀ ਆ ਵੀ ਅਸੀਂ ਜ਼ਿਆਦਾ ਬਹੁਤ ਜ਼ਿਆਦਾ ਵੀ ਉਹ ਹੋ ਗਿਆ।
ਅੱਛਾ।
ਭਾਈ ਨੂੰ ਹੁਣ ਥੋੜ੍ਹੀ ਦੇਰ ਅੰਦਰ ਰੈਸਟ ਕਰਾ ਕੇ, ਸਾਰਿਆਂ ਦੀ ਲਾਈਨਾਂ ਲਵਾ ਕੇ, ਸਾਰਿਆਂ ਨੂੰ ਜੋ ਭਾਈ ਦੀ ਸੇਵਾ ਹੋ ਗਈ ਭਾਈ ਜੀ ਦੇਣਗੇ।
ਠੀਕ।
ਧੰਨਵਾਦ ਜੀ ਤੁਹਾਡਾ।
ਪਿ- ਪਿ- ਪਿਛਲੀ ਵਾਰ ਭਾਜੀ ਨੇ ਮੋਲ 'ਚ ਮਨਾਇਆ ਸੀ ਉਹ?
ਹਾਂਜੀ, ਪਿਛਲੀ ਵਾਰ, ਪਿਛਲੇ ਸਾਲ ਅਸੀਂ ਮੋਲ 'ਚ ਮਨਾਇਆ ਸੀਗਾ। ਮੋਲ ਦੇ ਵਿੱਚ ਇੱਦਾਂ ਕਿ ਜਗ੍ਹਾ ਘੱਟ ਗਈ ਸੀਗੀ, ਪਬਲਿਕ ਜ਼ਿਆਦਾ ਸੀਗੀ ਅਤੇ ਉਹਨਾਂ ਨੂੰ ਉੱਥੇ ਇੰਨਾ ਵਧੀਆ ਖਿਲਾ ਪਿਲਾ ਨਹੀਂ ਹੋਇਆ
ਅੱਛਾ ਜੀ।
ਇੱਧਰ ਆਪਣੇ ਬੰਦ
ਜਿੰਨਾ ਕੁ। ਅਤੇ ਐਤਕੀ ਪ੍ਰੋਗਰਾਮ ਬਹੁਤ ਵਧੀਆ ਕੀਤਾ ਗਿਆ, ਬਾਹਰ ਚੱਲਦਾ ਲੰਗਰ ਤੁਸੀਂ ਦੇ ਸਕਦੇ ਹੋ ਅਤੇ ਡੀ ਜੇ ਵਗੈਰਾ ਵੀ ਇਹਨਾਂ ਲਈ ਸਪੈਸ਼ਲ ਲਾਏ ਹੋਏ ਨੇ।
ਡੀਜੇ ਵਗੈਰਾ ਵੀ ਲਗਾਏ ਆ।
ਅੱਛਾ ਜੀ।
ਅਤੇ ਹਰ ਸਾਲ ਇੱਦਾਂ ਹੀ ਭਾਜੀ, ਅੱਗੇ ਵੀ ਇਹ ਇੱਦਾਂ ਹੀ ਕਰਾਂਗੇ।
ਭੇਟਾਂ ਚੱਲਦੀਆਂ ਪਈਆਂ, ਭੇਟਾਂ ਚੱਲਦੀਆਂ ਪਈਆਂ ਰਾਮ ਰਾਮ ਕ੍ਰਿਸ਼ਨ ਭਗਵਾਨ ਦੀਆਂ, ਸ਼ੰਕਰ ਭੋਲੇਨਾਥ ਦੀਆਂ।
ਹਾਂ, ਭੇਟਾਂ ਚੱਲਦੀਆਂ ਪਈਆਂ ਭੋਲੇ ਸ਼ੰਕਰ ਦੀਆਂ ਬਾਹਰ। ਹਾਂਜੀ, ਸ਼ੰਕਰ ਭੋਲੇਨਾਥ ਦੀਆਂ ਭੇਟਾਂ ਚੱਲ ਰਹੀਆਂ ਨੇ।
ਠੀਕ।
ਅਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ ਆਉਣ ਦਾ।